ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਮਾਨ। ਗਿੱਪੀ ਗਰੇਵਾਲ ਦੀ ਨਵੀਂ ਫਿਲਮ ਆਈ ਆ ਅਕਾਲ। ਦੋਸਤੋ, ਜਰੂਰ ਦੇਖੋ। ਇਸ ਮੂਵੀ ਵਿੱਚ ਸਿੱਖ ਇਤਿਹਾਸ ਬਾਰੇ ਭਰਪੂਰ ਜਾਣਕਾਰੀ ਦਿੱਤੀ ਗਈ ਹੈ। ਆਪ ਵੀ ਵੇਖੋ ਤੇ ਆਪਣੇ ਬੱਚਿਆਂ ਨੂੰ ਵੀ ਜਰੂਰ ਦਿਖਾਓ, ਤਾਂ ਜੋ ਆਪਣੇ ਬੱਚਿਆਂ ਨੂੰ ਮਹਾਰਾਜਾ ਰਣਜੀਤ ਸਿੰਘ ਵਰਗੇ ਅਤੇ ਸਿੱਖਾਂ ਦੇ ਰਾਜਾਂ ਦਾ ਪਤਾ ਲੱਗ ਸਕੇ। ਇਹ ਮੂਵੀ ਨੂੰ ਜਰੂਰ ਦੇਖੋ ਤੇ ਫਿਰ ਕਮੈਂਟ ਲਿਖਿਓ, ਪਹਿਲਾਂ ਕਮੈਂਟ ਨਾ ਲਿਖੋ। ਤੇ ਕਈ ਲੋਕ ਇਸ ਨੂੰ ਮੂਵੀ ਨੂੰ ਵੈਸੇ ਮਾੜਾ ਵੀ ਕਹਿ ਰਹੇ ਆ, ਚਲੋ ਉਹਨਾਂ ਦੀ ਆਪਣੀ ਸੋਚ ਆ। ਤੇ ਆਪਾਂ ਕਹਿੰਦੇ ਵੀ ਸਿੱਖ ਇਤਿਹਾਸ ਤੋਂ ਅਸੀਂ ਤੇ ਸਾਡੇ ਬੱਚੇ ਸਿੱਖ ਇਤਿਹਾਸ ਤੋਂ ਦੂਰ ਹੁੰਦੇ ਜਾ ਰਹੇ ਆ, ਇਸ ਕਰਕੇ ਆਪਾਂ ਨੂੰ ਜੋੜਨ ਦੀ ਜ਼ਰੂਰਤ ਹੈ। ਜਿਸ ਵਿੱਚ ਗੁਰਪ੍ਰੀਤ ਘੁੱਗੀ ਤੇ ਹੋਰ ਅਦਾਕਾਰਾਂ ਨੇ ਬਹੁਤ ਕਮਾਲ ਦੀ ਅਦਾਕਾਰੀ ਕੀਤੀ ਆ, ਵੇਖਣ ਯੋਗ ਹੈ। ਤੇ ਪਰ ਜੋ ਇਸ ਮੂਵੀ ਨੂੰ ਕੁਝ ਲੋਕ ਸਹੀ ਵੀ ਨਹੀਂ ਦੱਸ ਰਹੇਗੇ, ਚਲੋ ਸੋਚ ਉਹਨਾਂ ਦੀ ਹੈਗੀ, ਪਰ ਤੁਸੀਂ ਜ਼ਰੂਰ ਦੇਖੋ ਤੇ ਸਲਾਹਨਾ ਕਰੋਗੇ ਤੇ ਕਮੈਂਟ ਕਰਕੇ ਫਿਰ ਜ਼ਰੂਰ ਦੱਸਣਾ ਵੀ ਕਿਹੋ ਜਿਹੀ ਮੂਵੀ ਲੱਗੀ। ਆਪਾਂ ਸਿੱਖ ਇਤਿਹਾਸ ਨਾਲ ਜੁੜੇ ਆ, ਆਪਾਂ ਪਿੱਛੇ ਕਿਉਂ ਹੁੰਦੇ ਜਾ ਰਹੇ ਹਾਂ? ਸਾਡੀਆਂ ਕੁਝ ਸੋਚਾਂ ਮਾੜੀਆਂ ਨੇ, ਕੁਝ ਅਸੀਂ ਇੱਕ ਦੂਜੇ ਦੇ ਮਗਰ ਲੱਗ ਜਾਂਦੇ ਆ, ਪਰ ਅਸੀਂ ਆਪਾਂ ਸਿੱਖ ਇਤਿਹਾਸ ਨਾਲ ਜੁੜੀਏ ਤੇ ਆਪਾਂ ਵੱਧ ਤੋਂ ਵੱਧ ਇਹੋ ਜਿਹੀਆਂ ਮੂਵੀਆਂ ਦੀ ਪ੍ਰਮੋਸ਼ਨ ਕਰੀਏ, ਤਾਂ ਜੋ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਪਤਾ ਲੱਗ ਸਕੇ ਵੀ ਸਿੱਖ ਇਤਿਹਾਸ ਕੀ ਸੀਗਾ। ਸਤਿ ਸ੍ਰੀ ਅਕਾਲ ਦੋਸਤੋ, ਗਲਤੀ ਹੋਈ ਤਾਂ ਮਾਫ ਕਰਨੀ। ਸਤਿ ਸ੍ਰੀ ਅਕਾਲ, ਓਕੇ।